だんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだんだだんだんだだんだんだだだんだんだだんだんだだだんだんだだだだんだんだだだんだんだだだだんだんだだだだだんだんだだだだだだんだんだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだだ ਵੇਦੀ ਕਿਨਾਰੇ ਮੇਰਾ ਨਾਮ ਜੀ ਸੰਜੀਵ ਕੁਮਾਰ ਜੀ ਇਹ ਗਿਆ ਮੈਂ ਸੀਨੀਅਰ ਸਟੂਡੈਂਟ ਸਰ ਇੱਕ ਵੀਡੀਓ ਬੜੀ ਦੇਖ ਲਿਆ ਬਾਕਸ ਨੂੰ ਆ ਕੇ ਲੱਗਿਆ ਬਟ ਤੁਸੀਂ ਮੌਕੇ ਤੇ ਪੁੱਜੇ ਸੀ ਕੀ ਲੱਗਿਆ ਸੀ ਤੁਹਾਡਾ ਕੰਮ ਜਿਸ ਤਰ੍ਹਾਂ ਜੀ ਦੱਸ ਰਿਹਾ ਵੀ ਜਾਨੀ ਕਿ ਕੱਲ ਗੱਡੀ ਸਾਡੀ ਯਮਨਾ ਨਗਰ ਆਊਟ ਹੋਈ ਸੀ ਰਾਤ ਕੋਈ 9 ਵਜੇ ਤੇ 5 ਮਿੰਟ ਤੇ ਗੱਡੀ ਐਂਟਰ ਹੋਈ ਆ ਅੱਗ ਲੱਗਣ ਦਾ ਕਾਰਨ ਤਾਂ ਹਜੇ ਕੋਈ ਪਤਨ ਨਹੀਂ ਸ਼ੱਕ ਦੇ ਤੌਰ ਤੇ ਹੀ ਕਹਿ ਸਕਦੇ ਆ ਕਿ ਸ਼ਾਰਟ ਸਰਕਟ ਹੋਇਆ ਜਿਵੇਂ ਆਪਾਂ ਦੇਖ ਰਹੇ ਆਂ ਵੀ ਖੇਤਾਂ ਵਿੱਚ ਬਹੁਤ ਜ਼ਿਆਦੀ ਪਰਾਲੀ ਨੂੰ ਅੱਗ ਬੁਲਾ ਰਹੀ ਹੈ ਨਾਲੇ ਵੈਸੇ ਵੀ ਤਾਪਮਾਨ ਬਹੁਤ ਸੀ ਸਾਡੇ ਮਨਜੋ ਜਨਰਲ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ ਨੇ ਸਾਡੇ ਦਰਦਾਰਾ ਸਿੰਘ ਜੀ ਟੀਐਮ 101 ਚਰਮਾ ਜੀ ਤੇ ਸਾਡੀ ਜਿਹੜੀ ਲੋਕਲ ਵਰਕਸ਼ਾਪ ਤੇ ਦਫ਼ਤਰੀ ਸਟਾਫ ਦੀ ਜਿਹੜੀ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਹੀ ਮੁਸ਼ਕਲ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਪਾਇਆ ਵੈਸੇ ਤਾਂ ਫਾਇਰ ਬ੍ਰਿਗੇਡ ਦੀ ਲੋਕਲ ਵਾਸੀ ਇਥੇ ਜਿਹੜੀ ਗੱਡੀ ਉਹਨਾਂ ਦੀ ਹੈਗੀ ਉਹ ਵੀ ਆਈ ਸੀ ਹਾਂਜੀ ਇਲਕਾਨ ਕੇ ਨਾਮ ਤੋਂ ਨੁਕਸਾਨ ਤਾਂ 70 ਤੋਂ 75% ਗੱਡੀ ਦਾ ਵਿੱਤੀ ਨੁਕਸਾਨ ਹੋਇਆ ਜੀ। ਜੀ ਕੋਕੀ ਨਾ ਬਲ ਦਰ ਸਿੰਘ ਜੀ ਇਹ ਮੋ ਅਜਨਮੇਂ ਤੇ 50 ਰੋ ਦੀ ਪੱਟੀ ਪਰ ਇੱਕ ਵੀਡੀਓ ਦਾ ਹੈ ਬਲ ਜਿੰਦੇ ਵਿੱਚ ਪੱਟੀ ਡੀਪੋ ਦੇ ਵਿੱਚ ਇੱਕ ਬੱਸ ਨੂੰ ਮਾਰ ਕੇ ਲੱਤਨ ਸਰ ਕੀ ਇਹ ਪੂਰੀ ਕਰਨਾ ਹੈ ਕਰਨਾ ਹੈ ਲਗਭਗ 9-5 ਦੇ ਆਸ-ਪਾਸ ਇਹ ਬੱਸ ਐਂਟਰ ਹੋਈ ਹੈ ਰੂਟ ਤੋਂ ਆ ਕੇ ਔਰ ਉਸ ਤੋਂ ਬਾਅਦ ਸਾਡਾ ਜੀ ਸਕਿਉਰਟੀ ਗਾਰਡ ਆ ਡੇਲੀ ਰੁਟੀਨ ਵਿੱਚ ਹੀ ਉਹ ਰਾਉਂਡ ਲਗਾ ਰਿਹਾ ਸੀ ਉਹਨੇ ਇਸ ਵਾਰ ਦੇਖਿਆ ਤੇ ਫਰੰਟ ਤੋਂ ਮਲੇ ਦੇ ਅੱਗੇ ਦੀ ਨਜ਼ਰ ਉਹਨੂੰ ਆਈ ਤੇ ਇੰਨੀ ਜਲਦੀ ਸੀ ਕਿ ਉਹਨੇ ਫਿਰ ਆਪਣੇ ਬਾਕੀ ਜਿੰਨਾ ਸਾਰਾ ਉਹਦਾ ਸਟਾਫ ਸੀ ਉਹਨਾਂ ਨੂੰ ਇਕੱਠੇ ਕੀਤਾ ਇਕੱਠੇ ਕਰਕੇ ਉਹਨਾਂ ਨੇ ਅੱਗ ਤੇ ਨੂੰ ਦੇ ਉਹ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਬਤ ਵਤ ਤੇ ਉਹਦੇ ਆਸ-ਪਾਸ ਸਾਡੇ ਗੱਡੀਆਂ ਵੀ ਖੜੀਆਂ ਸੀਆਂ ਉਹ ਸਾਡੇ ਬਾਕੀ ਸਟਾਫ ਨੇ ਗੱਡੀਆਂ ਇਧਰ-ਉਧਰ ਕਰਕੇ ਉਹਨਾਂ ਗੱਡੀਆਂ ਨੂੰ ਬਚਾਇਆ ਇਸ ਗੱਡੀ ਨੂੰ ਵੀ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਫਿਰ ਵੀ ਕਾਫੀ ਹੱਦ ਤੱਕ 75% ਲਗਭਗ ਇਹ ਸੜ ਚੁੱਕੀ ਹੈਗੀ ਆ ਤੇ ਇਸ ਤਰ੍ਹਾਂ ਤੇ ਵੀ ਕਾਬੂ ਕੀਤਾ ਗਾ। ਸਰ ਜੀ ਇਹ ਬਾਤ ਕਿੱਥੋਂ ਆਈ ਸੀ? ਇਹ ਰਾਜਪੁਰੇ ਤੋਂ ਵਾਪਸ ਆਈ ਸੀ। ਕੱਲ ਸਵੇਰੇ ਗਈ ਸੀ ਐਂ ਮੌਨਟੇਮ ਅਸ਼ਾਮੀ ਇਹ ਵਾਪਸ ਆਈ ਸੀ। ਪੱਟੀ ਦੀ ਪੱਟੀ ਦੀਪੂ ਦੀ ਵਸਾਈ। ਅੱਗ ਲੱਗਣ ਦੇ ਕਾਰਨ ਅਜੇ ਤੱਕ ਦਾ ਪਤਾ ਨਹੀਂ ਲੱਗਾ। ਅਸੀਂ ਜਾਂਚ ਕਰ ਰਹੇ ਹੈਗਾ। ਸਾਡੇ ਆ ਮਾਨ ਜੋ ਡਾਇਰੈਕਟਰ ਸਾਹਿਬ ਉਹਨਾਂ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਹੈ ਜਾਂਚ ਕਰਨ ਲਈ। ਉਹ ਵੀ ਆ ਰਹੀ ਹੈਗੀ ਆ ਤੇ ਉਸ ਬਾਅਦ ਹੀ ਪਤਾ ਲੱਗੇਗਾ ਪਰ ਇਹ ਸ਼ੱਕ ਦੇ ਤੌਰ ਤੇ ਲੱਗ ਰਿਹਾ ਕਿ ਬਈ ਔਰ ਸ਼ਾਰਟ ਸਰਕਟ ਹੋਇਆ ਲੱਗਦਾ ਲੱਗਦਾ ਸਭ ਕੁਝ ਜ਼ਾਲਿਮ ਨੁਕਸਾਨ ਨਹੀਂ ਰਹਿਤ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਕਿ ਉਸ ਟਾਈਮ ਉਹ ਗੱਡੀ ਡਰਾਈਵਰ ਕੰਡਕਟਰ ਖੜੀ ਕਰਕੇ ਮਤਲਬ ਸਵਾਰੀਆਂ ਉਤਾਰ ਕੇ ਖੜੀ ਕਰਕੇ ਇਥੇ پارک ਕੀਤੀ ਸੀ ਗੱਡੀ ਨੇ